ਵਿਆਦ ਰੌਲ ਜਿਹੜਾ ਸੀ ਉਹਦੇ ਉੱਥੇ ਹਵਾਈ ਫੈਰ ਕੀਤੇ ਅਗਰ ਉਹ ਬੜਾ ਕੇ ਇਹ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ ਜਲਦੀ ਹੀ ਜਿਹੜਾ ਹੈਗਾ ਇਸ ਨੂੰ ਕਾਬੂ ਕਰ ਜਿਹੜਾ ਹੈਗਾ ਪਬਲਿਕ ਪਲੇਸ ਦੇ ਉੱਪਰ ਜਾਂ ਪੈਲਸਾਂ ਦੇ ਵਿੱਚ ਵੈਪਨ ਲੈ ਕੇ ਜਾਣਾ ਉਹਦੀ ਪ੍ਰਦਰਸ਼ਨੀ ਕਰਨਾ ਉਹਦਾ ਯੂਜ਼ ਕਰਨਾ ਸਾਰੇ ਗੈਰਕਾਨੂੰਨੀ ਹੈਗਾ ਕਿਤੇ ਵੈਪਨ ਜਿਹੜੇ ਲਾਇਸੈਂਸ ਕੈਨਸਲ ਕਰਦੇ ਵੀ ਅਸੀਂ ਸੰਪਰਸ਼ ਕਰਕੇ ਭੇਜਾਂਗੇ ਅੱਜ ਜਿਹੜਾ ਸੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਜਿਹੜੀ ਸਾਡੇ ਵੀ ਧਿਆਨ ਦੇ ਵਿੱਚ ਆਈ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਆਪਣੇ ਵੈਪਨ ਦੇ ਨਾਲ ਜਿਹੜਾ ਹੈਗਾ ਫਾਇਰਿੰਗ ਕਰ ਰਿਹਾ ਹੈਗਾ ਤੇ ਉਹਦੇ ਸਬੰਧ ਦੇ ਵਿੱਚ ਜਿਹੜਾ ਸੀ ਮੈਂ ਐਸਐਚਓ ਕਤਵਾਲੀ ਜਿਹੜੀ ਸੀ ਉਹਨਾਂ ਦੀ ਡਿਊਟੀ ਲਗਾਈ ਗਈ ਕਿ ਇਹ ਸਾਰੇ ਮਸਲੇ ਨੂੰ ਜਿਹੜਾ ਹੈ ਵੈਰੀਫਾਈ ਕੀਤਾ ਜਾਵੇ ਤਾਂ ਉਹਨਾਂ ਨੇ ਜਦੋਂ ਵੈਰੀਫਾਈ ਕੀਤੀ ਸਾਰਾ ਮਸਲਾ ਉਸ ਵਿਸ਼ਾਲਨਗਰ ਦੇ ਵਿੱਚ ਜਾ ਕੇ ਤਾਂ ਉਹ ਤੱਤ ਸਾਹਮਣੇ ਆਇਆ ਵੀ ਯਾਦਵਿੰਦਰ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਜਿਹੜਾ ਹੈਗਾ ਵਿਸ਼ਾਲਨਗਰ ਦਾ ਰਹਿਣ ਵਾਲਾ ਹੈਗਾ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕੋਈ ਵਿਆਹ ਸੀਗਾ ਤੇ ਵਿਆਹ ਦੌਰਾਨ ਜਿਹੜਾ ਸੀ ਉਹਨੇ ਇਹ ਉੱਥੇ ਹਵਾਈ ਫੈਰ ਕੀਤੇਗਾ ਜਿਸ ਦੀ ਉਹਦੇ ਕਿਸੇ ਸਾਥੀ ਨੇ ਜਿਹੜੀ ਸੀ ਵੀਡੀਓ ਬਣਾ ਕੇ ਇਹ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ ਜਿਸ ਦੇ ਸਬੰਧ ਦੇ ਵਿੱਚ ਐਸ ਐਚਓ ਸਾਹਿਬ ਨੇ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਸੀ ਉਸ ਦੇ ਸੰਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ 46 ਜਿਹੜਾ ਅੱਜ ਦੀ ਡੇਟ ਦੇ ਵਿੱਚ 125 223 ਬੀ ਐਨ ਐਸ 25 27 ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਕੇਸ ਰਜਿਸਟਰ ਸੀ ਉਹਦੇ ਖਿਲਾਫ ਕਰ ਰਹੇ ਆਗੇ ਤੇ ਜਲਦੀ ਹੀ ਜਿਹੜਾ ਹੈਗਾ ਇਸ ਨੋ ਉਸ ਨੂੰ ਕਾਬੂ ਕਰ ਲਓ ਇਹ ਕਿਹੜੇ ਹਥਿਆਰ ਸੀ ਇਹਦੇ ਵਿੱਚ ਜਿਹੜਾ ਹੈ ਕਿ ਫਿਲਹਾਲ ਤੇ ਦੇਖਣ ਤੇ ਇਹ ਲੱਗਦਾ ਵੀ ਇੱਕ ਗਨ ਹੈਗੀ ਹੈ ਤੇ ਇੱਕ ਰਵੋਲਵਰ ਹੈਗਾਗਾ ਬਾਕੀ ਉਹਨੂੰ ਜਿਹੜਾ ਜਦੋਂ ਅਸੀਂ ਉਹਦੀ ਗ੍ਰਿਫਤਾਰੀ ਕੀਤੀ ਬਰਾਮਦਗੀ ਸਮੇ ਜਿਹੜਾ ਹੈਗਾ ਸਾਰੇ ਤੱਥ ਸਾਹਮਣੇ ਆਉਣਗੇ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਉਹ ਹੋਰ ਕਿਸੇ ਦੇ ਨੈਟਕਾਉਂਟ ਤੇ ਕੀਤੀ ਲਾਦੀ ਕੌਣ ਸੋਸ਼ਲ ਮੀਡੀਆ ਦਾ ਪਰਸਪੈਕਟਿਵ ਉਤੇਾਰੇ ਵੀ ਜਿਹੜੀ ਹੈ ਤਫਤੀਸ਼ ਚੱਲ ਰਹੀ ਹੈ ਜੀ ਫਿਲਹਾਲ ਤਾਂ ਹਜੇ ਜਿਹੜਾ ਸੀ ਵੈਪਨ ਕਿਦੇ ਨਾਮ ਤੇ ਹੈਗੇ ਉਹ ਅਸੀਂ ਜਿਹੜਾ ਵੈਰੀਫਾਈ ਕੀਤਾਗਾ ਜਿਹਦੇ ਕਰਕੇ ਅਸੀਂ ਐਫ ਆਈ ਆਰ ਦੇ ਰਹੇ ਹਾਂਗੇ ਅੱਗੇ ਜਿਹੜੇ ਤਫਤੀਸ਼ ਦੇ ਵਿੱਚ ਜੋ ਵੀ ਜਿਸ ਨੇ ਸੋਸ਼ਲ ਮੀਡੀਆ ਦੇ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਜਾਂ ਜਿਸ ਨੇ ਬਣਾਈ ਹੈਗੀ ਜਿਹੜੇ ਤੱਤ ਸਾਹਮਣੇ ਆਉਣਗੇ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਪਿਛਲੇ ਦਿਨਾਂ ਵਿੱਚ ਵੀ ਕਈ ਮਾਮਲੇ ਦਰਜ ਕੀਤੇ ਜਾਂਦੇ ਲਗਾਤਾਰ ਕੋਈ ਵਿਆਹਨ ਜਾਂ ਵੈਸੇ ਸੋਸ਼ਲ ਮੀਡੀਆ ਵਾਸਤੇ ਜਿਹੜੀਆਂ ਇਸ ਤਰ੍ਹਾਂ ਦੀ ਅਗਲੀਆ ਖਿਆਰਾਂ ਲੈ ਕੇ ਆਉਂਦੇ ਰਹਿੰਦੇ ਕੀ ਕਹਿਣਾ ਚਾਹੁੰਦੇ ਅਸੀਂ ਸਮੇਂ-ਸਮੇਂ ਤੇ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਸੰਬੰਧੀ ਅਵੇਅਰ ਕਰਦੇ ਹੈਗੇ ਆ ਵੀ ਜਿਹੜੇ ਉਹਨਾਂ ਦੇ ਕੋਲੇ ਲਾਇਸੈਂਸੀ ਜਿਹੜੇ ਵੈਪਨ ਹੈਗੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹੈ ਹਥਿਆਰਾਂ ਦੀ ਪ੍ਰਦਰਸ਼ਨੀ ਕਰਨੀ ਜਾਂ ਫੈਰਿੰਗ ਕਰਨੀ ਗੈਰਕਾਨੂੰਨੀ ਹੈਗੀ ਹੈਗੀ ਇਸ ਤੋਂ ਪਹਿਲਾਂ ਵੀ ਇੱਕ ਸਿਵਲ ਹਸਪਤਲ ਦੇ ਵਿੱਚ ਇਦਾਂ ਦਾ ਮਾਮਲਾ ਕਰਜੋਆ ਸੀ ਉਹਦੇ ਸਬੰਧ ਵਿੱਚ ਵੀ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਸੀ ਜਦੋਂ ਪੈਲਸਾ ਚ ਜਾ ਕੇ ਤੇ ਹੋਰ ਪਬਲਿਕ ਪਲੇਸ ਤੇ ਜਾਣਾ ਇਸ ਤਰ੍ਹਾਂ ਲੈ ਕੇ ਜਾਣਾ ਬਣਾਇਆ ਪਰ ਦੇ ਵੀ ਲੋਕ ਨਹੀਂ ਹਟਦੇ ਨਹੀਂ ਅਸੀਂ ਲੋਕਾਂ ਨੂੰ ਇਹਦੇ ਬਾਰੇ ਅਵੇਅਰ ਕਰਦੇ ਹਾਂ ਕਿ ਜਿਹੜਾ ਪਬਲਿਕ ਪਲੇਸ ਦੇ ਉੱਪਰ ਜਾਂ ਪੈਲਸਾਂ ਦੇ ਵਿੱਚ ਵੈਪਨ ਲੈ ਕੇ ਜਾਣਾ ਉਹਦੀ ਪ੍ਰਦਰਸ਼ਨੀ ਕਰਨਾ ਉਹਦਾ ਯੂਜ਼ ਕਰਨਾ ਸਾਰੇ ਗਰਕੁਨ ਨਹੀਂ ਹੈਗਾਗਾ ਅਗਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਕਿਸੇ ਜਗ੍ਹਾ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਦੇ ਹਾਂ ਇਹਦਾ ਕੈਨਸਲੇਸ਼ਨ ਵਾਸਤੇ ਵੀ ਲਿਖਿਆ ਜਾਊਗਾ ਬਿਲਕੁਲ ਜੀ ਬਿਲਕੁਲ ਜਿਹੜਾ ਹੈਗਾ ਹੈ ਹਥਿਆਰਾਂ ਦਾ ਦੁਰਉਪਯੋਗ ਕਰੂਗਾ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਇਹਦੇ ਵੈਪਨ ਜਿਹੜੇ ਲਾਇਸੈਂਸ ਕੈਨਸਲ ਕਰਨ ਦੀ ਵੀ ਅਸੀਂ ਸਿਫਾਰਿਸ਼ ਕਰਕੇ ਭੇਜਾਂਗੇ ਜੀ ਜੀ ਪੈਲਸ ਮਾਲਕ ਜਾਂ ਉੱਥੋਂ ਦੇ ਮੈਨੇਜਰ ਇਹ ਜਾਣਕਾਰੀ ਨਹੀਂ ਦਿੰਦਾ ਤਾਂ ਉਹਤੇ ਵੀ ਕਾਰਵਾਈ ਹੋ ਸਕਦੀ ਹੈ ਬਿਲਕੁਲ ਜੀ ਅਗਰ ਮੈਨੇਜਰ ਜਾਂ ਕੋ ਮਾਲਕ ਜਿਹੜਾ ਹੈਗਾ ਪੈਲਸ ਦਾ ਇਹ ਜਾਣਦੇ ਹੋਏ ਕਿ ਇੱਥੇ ਹਥਿਆ ਗੈਰ ਕਾਨੂੰਨੀ ਹੈ ਉਹ ਜਿਹੜਾ ਬੰਦਾ ਉੱਥੇ ਜੂਸ ਕਰਦਾ ਉਹਨੂੰ ਨਹੀਂ ਰੋਕਦੇ ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜੜੀ ਹੈਗੀ ਕਾਰਵਾਈ ਕਰਦੇ ਇਹ ਵੀ ਇਹ ਦਾਇਤਾ ਕੀਤੀ ਗਈ ਹੈ ਵੀ ਪੈਲਸ 'ਚ ਲਿਖਣਾ ਵੀ ਜ਼ਰੂਰੀ ਹੈ ਪਰ ਬਹੁਤ ਅਸੀਂ ਲਿਖਿਆ ਵੀ ਨਹੀਂ ਜਾਏ ਵੀ ਇਹ ਤੇ ਕੀ ਹਾਲਾਤ ਕੀ ਹੋਣਾ ਬਿਲਕੁਲ ਜੀ ਅਸੀਂ ਸਮੇਂ-ਸਮੇਂ ਤੇ ਚੈੱਕ ਕਰ ਰਹੇ ਹਾਂਗੇ तकरीबन ਹਰ ਪੈਲਸ ਦੇ ਵਿੱਚ ਅਸੀਂ ਇਹ ਚੀਜ਼ ਲਿਖਾਈ ਗਈ ਹੈਗੀ ਬਾਕੀ ਸਮੇਂ-ਸਮੇਂ ਤੇ ਚੈਕਿੰਗ ਕਰਦੇ ਰਹੇ ਨੇ ਆਗਰ ਕਿਤੇ ਕਿਸੇ ਪੈਲਸ ਮਾਲਕ ਨੇ ਨਹੀਂ ਲਿਖਾਇਆ ਹੋਵੇਗਾ ਤਾਂ ਜ਼ਰੂਰ ਉਹਨੂੰ ਵੀ ਅਸੀਂ ਇਹ ਦੀ ਕੰਪਲਾਈਂਸ ਕਰਵਾਵਾਂਗੇ